ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਯਾਦ ਰੱਖੋ, ਮਨ ਵਿੱਚ ਜੇਕਰ ਕੁਝ ਦਰਦ ਭਰ ਕੇ ਜੀਓਗੇ ਤਾਂ ਮਨ ਭਰ ਕੇ ਜੀ ਨਹੀਂ ਪਾਓਗੇ। ਬੁੱਧੀ ਨੂੰ ਛੱਡ ਕੇ ਭਾਵਨਾਵਾਂ ਵਿੱਚ ਵਹਿਣ ਵਾਲੇ ਜੀਵਨ ਵਿੱਚ ਮੂਰਖ ਬਣ ਕੇ ਰਹਿ ਜਾਂਦੇ ਹਨ, ਕਿਉਂਕਿ ਭਾਵਨਾ ਸਾਨੂੰ ਜ਼ਿਆਦਾਤਰ ਬੇਤੁਕੀਆਂ ਚੀਜ਼ਾਂ ਵੱਲ ਖਿੱਚਦੀ ਹੈ। ਇਸ ਲਈ ਬੁੱਧੀ ਦੇ ਹਿਸਾਬ ਨਾਲ ਕੰਮ ਕਰੋ, ਭਾਵਨਾਵਾਂ ਦੇ ਹਿਸਾਬ ਨਾਲ ਨਹੀਂ। ਗਲਤੀ ਤੇ ਮਨੁੱਖ, ਇਹਨਾਂ ਦੋਨਾਂ ਦਾ ਸੰਬੰਧ ਕੁਝ ਇਸ ਤਰ੍ਹਾਂ ਹੈ ਜਿਵੇਂ ਖੰਭ ਤੇ ਚਿੜੀ, ਝਰਨੇ ਤੇ ਨਦੀਆਂ। ਜੇਕਰ ਗਲਤੀ ਮਨੁੱਖ ਦੇ ਸੁਭਾਅ ਦਾ ਇੰਨਾ ਮਹੱਤਵਪੂਰਨ ਅੰਗ ਹੈ ਤਾਂ ਤੁਸੀਂ ਸੋਚੋ, ਇਸ 'ਤੇ ਪਛਤਾਵਾ ਕਿਉਂ? ਇਸ 'ਤੇ ਪਛਤਾਵਾ ਕਰਨਾ ਠੀਕ ਹੈ ਹੀ ਨਹੀਂ। ਜੇਕਰ ਦੇਖਿਆ ਜਾਵੇ ਤਾਂ ਭੁੱਲ ਸਾਨੂੰ ਖੁਦ ਨੂੰ ਹੋਰ ਵਧੀਆ ਬਣਾਉਣ ਦਾ ਮੌਕਾ ਦਿੰਦੀ ਹੈ, ਪਹਿਲਾਂ ਤੋਂ ਵੀ ਵਧੀਆ ਪ੍ਰਦਰਸ਼ਨ ਕਰਨ ਦੀ ਪ੍ਰੇਰਨਾ ਦਿੰਦੀ ਹੈ। ਹੁਣ ਤੁਹਾਡੇ ਵਿੱਚੋਂ ਕੁਝ ਇਸ ਗੱਲ ਨਾਲ ਸਹਿਮਤ ਨਹੀਂ ਹੋਣਗੇ, ਕਿਉਂਕਿ ਬਹੁਤਿਆਂ ਦੀ ਦ੍ਰਿਸ਼ਟੀ ਵਿੱਚ ਗਲਤੀ ਦੋਸ਼ ਨੂੰ ਜਨਮ ਦਿੰਦੀ ਹੈ ਅਤੇ ਦੋਸ਼ ਅਪਰਾਧ ਨੂੰ, ਤੇ ਅਪਰਾਧ ਦੇ ਲਈ ਮੁਆਫੀ ਨਹੀਂ, ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਕਿੰਨਾ ਕੁ ਸਹਿਮਤ ਹੋ ਕਿ ਮੁਆਫੀ ਦੀ ਗਲਤੀ 'ਤੇ ਮੁਆਫੀ ਮਿਲਣੀ ਚਾਹੀਦੀ ਹੈ ਜਾਂ ਸਜ਼ਾ? ਆਪਣੇ ਕਮੈਂਟ ਜ਼ਰੂਰ ਕਰਕੇ ਦੱਸਣਾ। ਪਰ ਤੁਸੀਂ ਕਦੇ ਸੋਚਿਆ ਹੈ ਕਿ ਇਸ ਤਰ੍ਹਾਂ ਕਿਉਂ ਹੁੰਦਾ ਹੈ? ਕੀ ਕਾਰਨ ਹੈ ਇਸ ਦਾ? ਇਸ ਦਾ ਕਾਰਨ ਹੈ ਗਲਤੀ ਨੂੰ ਸਵੀਕਾਰ ਕਰਨ ਤੋਂ ਬਚਣਾ। ਜੇਕਰ ਤੁਸੀਂ ਕੋਈ ਗਲਤੀ ਕਰੋਗੇ ਤਾਂ ਉਸ ਨੂੰ ਸਵੀਕਾਰ ਨਹੀਂ ਕਰੋਗੇ ਤਾਂ ਉਹ ਗਲਤੀ ਦੋਸ਼ ਵਿੱਚ ਬਦਲ ਜਾਵੇਗੀ ਤੇ ਉਹ ਦੋਸ਼ ਅਪਰਾਧ ਵਿੱਚ। ਤਾਂ ਫਿਰ ਸਾਹਸ ਰੱਖੋ, ਆਪਣੀ ਗਲਤੀ ਨੂੰ ਸਵੀਕਾਰ ਕਰਨਾ ਹੀ ਆਪਣੀ ਗਲਤੀ ਨੂੰ ਸੁਧਾਰਨ ਦੀ ਦਿਸ਼ਾ ਵਿੱਚ ਸਭ ਤੋਂ ਪਹਿਲਾ ਕਦਮ ਹੁੰਦਾ ਹੈ। ਹਮੇਸ਼ਾ ਯਾਦ ਰੱਖੋ, ਜੇਕਰ ਕੋਈ ਅਪਰਾਧ ਹੈ ਤਾਂ ਉਹ ਹੈ ਸਮੇਂ 'ਤੇ ਆਪਣੀ ਗਲਤੀ ਨੂੰ ਸਵੀਕਾਰ ਨਾ ਕਰਨਾ। ਇਸ ਲਈ ਸਮਾਂ ਰਹਿੰਦੇ ਆਪਣੀ ਗਲਤੀ ਮੰਨ ਲੈਣੀ ਚਾਹੀਦੀ ਹੈ। ਸ਼ਬਦ ਅਤੇ ਸ਼ਬਦਾਂ ਦਾ ਉਪਯੋਗ ਮਨੁੱਖ ਦਾ ਸਭ ਤੋਂ ਵੱਡਾ ਸ਼ਸਤਰ ਹੈ, ਜਿਸ ਦਾ ਉਪਯੋਗ ਜਿੰਨਾ ਸੋਚ ਸਮਝ ਕੇ ਕੀਤਾ ਜਾਵੇ, ਮਨੁੱਖ ਜੀਵਨ ਵਿੱਚ ਓਨਾ ਹੀ ਉੱਪਰ ਉੱਠਦਾ ਹੈ। ਤਾਂ ਇਸ ਗੱਲ ਨੂੰ ਸਮਝ ਲਵੋ ਕਿ ਜ਼ਿਆਦਾ ਦੇਖੋ, ਸੁਣੋ ਅਤੇ ਸਮਝੋ, ਪਰ ਬੋਲੋ ਘੱਟ। ਜਦੋਂ ਪਰਮਾਤਮਾ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਹੈ ਤਾਂ ਉਹ ਤੁਹਾਡੇ ਲਈ ਉਹੀ ਕਰਦਾ ਹੈ ਜੋ ਤੁਹਾਡੇ ਲਈ ਚੰਗਾ ਹੁੰਦਾ ਹੈ। ਉਹਨਾਂ ਸਾਰੇ ਲੋਕਾਂ ਨੂੰ ਤੁਹਾਡੇ ਤੋਂ ਦੂਰ ਕਰ ਦਿੰਦਾ ਹੈ ਜੋ ਤੁਹਾਡੇ ਕਾਬਲ ਨਹੀਂ ਹੁੰਦੇ।
ਆਪਣੀਆਂ ਸਮੱਸਿਆਵਾਂ ਨੂੰ ਕਦੇ ਵੀ ਕਿਸੇ ਨਾਲ ਸਾਂਝਾ ਨਾ ਕਰੋ, ਕਿਉਂਕਿ ਅੱਸੀ ਪਰਸੈਂਟ ਲੋਕ ਤੁਹਾਡੀਆਂ ਉਹਨਾਂ ਸਮੱਸਿਆਵਾਂ ਦੀ ਪਰਵਾਹ ਨਹੀਂ ਕਰਦੇ। ਉਹਨਾਂ ਵਿੱਚੋਂ ਉੱਨੀ ਪਰਸੈਂਟ ਲੋਕ ਖੁਸ਼ ਹੋ ਜਾਣਗੇ ਕਿ ਤੁਹਾਡੇ ਕੋਲ ਇਹ ਸਮੱਸਿਆ ਹੈ, ਜਦਕਿ ਇੱਕ ਪਰਸੈਂਟ ਲੋਕ ਸਮੱਸਿਆ ਦਾ ਹੱਲ ਕਰਨ ਲਈ ਤਿਆਰ ਹੁੰਦੇ ਹਨ। ਚੁੱਪ ਅਤੇ ਮੁਸਕਾਨ ਬਹੁਤ ਸ਼ਕਤੀਸ਼ਾਲੀ ਚੀਜ਼ਾਂ ਹਨ। ਚੁੱਪ ਕਈ ਸਮੱਸਿਆਵਾਂ ਦਾ ਹੱਲ ਦਾ ਤਰੀਕਾ ਹੈ, ਮੁਸਕਾਨ ਕਈ ਸਮੱਸਿਆਵਾਂ ਤੋਂ ਬਚਣ ਦਾ ਤਰੀਕਾ ਹੈ। ਜੋ ਇਨਸਾਨ ਧੋਖਾ ਖਾਣ ਅਤੇ ਦੁੱਖ ਮਿਲਣ ਤੋਂ ਬਾਅਦ ਵੀ ਗਲਤ ਰਸਤੇ ਉੱਪਰ ਨਹੀਂ ਜਾਂਦਾ ਤੇ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਹੈ, ਇਹੋ ਜਿਹਾ ਇਨਸਾਨ ਪਰਮਾਤਮਾ ਨੂੰ ਸਭ ਤੋਂ ਪਿਆਰਾ ਹੁੰਦਾ ਹੈ। ਪਰਮਾਤਮਾ ਕਦੇ ਵੀ ਡੋਲਣ ਨਹੀਂ ਦਿੰਦਾ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਤੇ ਕਰ ਲੈਣਾ। ਮਾਧਿਅਮ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।